ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਸਾਰੇ ਜੀ? ਉਮੀਦ ਕਰਦਾ ਕਿ ਵਧੀਆ ਹੋਵੋਗੇ। ਤੇ ਅੱਜ ਤੜਕੇ ਦਾ ਵਲੌਗ ਫਿਰ ਸਟਾਰਟ ਹੁੰਦਾ ਆਪਣਾ ਮਾਰਨਿੰਗ ਦੇ ਵਿੱਚ। ਮਾਰਨਿੰਗ ਆਪਾਂ ਜਾਂਦੇ ਹਾਂ ਜੀ ਖੇਤ। ਖੇਤ ਜਾਣ ਸਾਰ ਆਪਾਂ ਸਾਰਾ ਗੇੜਾ ਗੂੜਾ ਮਾਰ ਕੇ ਮੁੜ ਕੇ ਆ ਜਾਂਦੇ ਘਰੇ। ਘਰੇ ਆਉਣ ਸਾਰ ਹੈਰੋ ਹੁਰੋ ਪਾਉਣੀ ਆ ਟਰੈਕਟਰ ਦੇ ਮਗਰ। ਪਹਿਲਾਂ ਜਿੰਦਰੀ ਪਾਈ ਹੁੰਦੀ ਹੈ, ਜਿੰਦਰੀ ਕੱਢ ਕੇ ਸਾਈਡ ਤੇ ਲਾ ਕੇ, ਕਿਉਂਕਿ ਕੱਲ੍ਹ ਵੱਟਾਂ ਪਾ ਕੇ ਆਏ ਸੀਗੇ ਸ਼ਾਮ ਨੂੰ। ਤੇ ਜ਼ਿਆਦਾ ਵਲੌਗ ਆਪਾਂ ਬਣਾਉਂਦੇ ਨਹੀਂ ਹੁੰਦੇ ਗੇ, ਠੀਕ ਹੈ। ਦੋ ਚਾਰ ਐਡਿਟ ਕਰਨ ਵਾਲੇ ਸੀਗੇ, ਉਹ ਛੋਟੇ ਛੋਟੇ ਮਿੰਨੀ ਵਲੌਗ ਸੀਗੇ। ਮਿੰਨੀ ਵਲੌਗ ਸਾਰੇ ਐਡਿਟ ਕਰਕੇ ਮੈਂ ਅਪਲੋਡ ਕੀਤੇ ਤੜਕੇ ਤੜਕੇ। ਅਪਲੋਡ ਕਰਨ ਸਾਰ ਹੀ ਚਲੋ ਯਾਰ ਆਪਾਂ ਖੇਤ ਆ ਗਏ। ਖੇਤ ਮੂੰਗੀ ਦੇ ਵਿੱਚ ਮਾਰਨ ਵਾਲੇ ਸੀਗੇ ਯਾਰ ਕੱਖ, ਮੂੰਗੀ ਦੇ ਵਿੱਚ ਗੰਦ ਜਿਹਾ ਜ਼ਿਆਦਾ ਹੋ ਗਿਆ ਸੀ। ਅਸੀਂ ਸੋਚਿਆ ਚਲੋ ਹੈਰੋ ਮਾਰ ਦਈਏ ਯਾਰ, ਉਹਨਾਂ ਨਾਲ ਗੰਦ ਜਿਹਾ ਜਿਹੜਾ ਹੈਗਾ ਘਟ ਜੂ, ਨਾਲੇ ਜਿਹੜੀ ਤਾਂ ਪਰਪੜੀ ਜੰਮੀ ਹੁੰਦੀ ਹੈ ਇਹ ਵੀ ਥੋੜ੍ਹੀ ਘੱਟ ਹੋ ਜੂਗੀ। ਚਲੋ ਠੀਕ ਹੈ ਯਾਰ, ਹੈ ਨਾ, ਇਸੇ ਬਹਾਨੇ ਬੰਦੇ ਨੂੰ ਇਹ ਹੋ ਜਾਂਦਾ ਵੀ ਹਾਂ ਚਲੋ ਠੀਕ ਹੈ, ਵੀ ਹੁਣ ਕਸੀਆ ਕੁਸੀਆ ਮਾਰਨਾ ਸੌਖਾ ਹੋ ਜੂਗਾ, ਨਹੀਂ ਤਾਂ ਕਸੀਆ ਮਾਰਨਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਰੱਪੜ ਥਾਂ ਹੋ ਗਿਆ ਸੀਗਾ। ਮੀਂਹ ਥੋੜ੍ਹਾ ਪਿਆ ਸੀਗਾ, ਜੇ ਮੀਂਹ ਜ਼ਿਆਦਾ ਪੈਂਦਾ ਤਾਂ ਫਿਰ ਤਾਂ ਥਾਂ ਪੋਲਾ ਹੁੰਦਾ, ਪੋਲਾ ਥਾਂ ਦੇ ਵਿੱਚ ਮੂੰਗੀ ਜ਼ਿਆਦਾ ਉੱਗਰ ਆਉਂਦੀ। ਪਰ ਹੁਣ ਜਿੱਥੇ ਜਿੱਥੇ ਬੂਟੇ ਉੱਗਰੇ ਉੱਥੇ ਤਾਂ ਪੂਰੇ ਉੱਗਰੇ, ਨਹੀਂ ਤਾਂ ਕਈ ਥਾਂ 'ਤੇ ਜਮਾਂ ਹੀ ਨਹੀਂ ਉੱਗਰੇ ਗੇ। ਤਾਂ ਐਂ ਵੀ ਹੋ ਜਾਂਦੀ ਹੈ ਯਾਰ, ਬਹੁਤ ਵਾਰੀ ਹੁੰਦੀ ਹੈ, ਹੈ ਨਾ। ਤਾਂ ਤੁਸੀਂ ਵੀ ਦੱਸਿਓ comment ਕਰਕੇ। ਇਹ ਤੋਂ ਬਾਅਦ 'ਚ ਆਪਾਂ ਆਉਣੇ ਆ ਯਾਰ ਉਰਲੇ ਪਾਸੇ, ਹੈ ਨਾ। ਆਹ ਪਈ ਆ ਸਾਹਮਣੇ ਤੁਹਾਡੇ ਰੇਹ, ਇਹ ਚੌਲੇ ਚੂਲੇ, ਇੱਥੇ ਚੌਲੇ ਬੀਜੇ ਸੀਗੇ ਰੇਹ ਵਾਲੀ ਥਾਂ 'ਤੇ, ਅਤੇ ਇਹਦੇ ਵਿੱਚ ਟੰਬੇ ਟੁੰਬੇ ਜਿਹੇ ਪਏ ਆ। ਗੁਆਂਢੀਆਂ ਦੀ ਤਾਰ ਸੀ ਝਟਕਾ, ਹੈ ਨਾ, ਝਟਕਾ ਖਬਰਾਂ ਚੱਲਿਆ ਹੋਵੇ ਨਾ ਚੱਲਿਆ, ਪਰ ਸਾਨੂੰ ਇਹਨੇ ਕਿਸੇ ਨਾ ਕਿਸੇ ਦਿਨ ਚਲਾ ਦੇਣਾ ਸੀ, ਕਿਉਂਕਿ ਝਟਕਾ ਇੰਨਾ ਜ਼ਿਆਦਾ ਬਰੀਕ ਹੁੰਦਾ ਨਾ, ਕਈ ਵਾਰ ਰਾਤ ਨੂੰ ਦਿਖਦਾ ਨਹੀਂ ਹੁੰਦਾ। ਇੱਕ ਦੋ ਵਾਰ ਤਾਂ ਸਾਡੇ ਨਾਲ ਵਾਰਦਾਤ ਜੀ ਐਂ ਹੋ ਗਈ ਸੀ ਵੀ ਰਾਤ ਨੂੰ ਅਸੀਂ ਆਏ ਸੀਗੇ ਅਤੇ ਸਿੱਧੀ ਆ ਕੇ ਅਤੇ ਚੌਲਿਆਂ ਦੇ ਵਿੱਚ ਮੈਂ ਦੇਖਿਆ ਨਾ, ਚੌਲਿਆਂ ਦੇ ਵਿੱਚ ਗੰਦ ਬਹੁਤ ਹੋਇਆ ਪਿਆ ਸੀ। ਅੱਜ ਸ਼ਾਮ ਨੂੰ ਕਰਦੇ ਹਾਂ ਇਸ 'ਤੇ ਵੀ ਸਪਰੇਅ, ਇੱਥੇ ਵੀ ਰੇਹ ਢੋਈ ਪਈ ਆ, ਉਹ ਸਾਰੀ ਦੀ ਸਾਰੀ ਰੇਹ ਪਾਉਣੀ ਆ ਵੀ ਆਪਾਂ ਉਹਦੇ ਵਿੱਚ, ਤੇਰੇ ਬਾਗ ਦੇ ਵਿੱਚ ਪਾਉਣੀ ਹੈ, ਠੀਕ ਹੈ। ਇਹ ਤੋਂ ਬਾਅਦ 'ਚ ਬੱਕਰੀਆਂ ਚੜ੍ਹੀਆਂ ਫਿਰਦੀਆਂ ਉੱਤੇ। ਉਹ ਤੋਂ ਬਾਅਦ 'ਚ ਫਿਰ ਆਪਾਂ ਡੰਗਰਾਂ ਦੇ ਕੋਲੇ ਹੁੰਦੇ ਹਾਂ। ਡੰਗਰ ਮਹਿਕਮੇ ਦੇ ਕੋਲ ਜਾ ਕੇ ਹੈਲੋ ਹਾਈ ਕਰਕੇ ਉਹਨਾਂ ਨੂੰ ਪਾਣੀ ਪੂਣੀ ਪਿਆ ਕੇ ਸਾਰਿਆਂ ਨੂੰ ਇੱਕਦਮ ਇੱਕਦਮ ਓਕੇ ਬੰਨ੍ਹ ਕੇ, ਹੈ ਨਾ, ਸਾਫ਼ ਸਫਾਈ ਜਿਹੀ ਕਰਕੇ ਟਰੈਕਟਰ ਆਪਾਂ ਲਾ ਕੇ ਸਾਈਡ 'ਤੇ ਹੈਰੋ ਪਾ ਕੇ ਛੱਡੀ ਵੀ। ਹੈਰੋ ਅੱਜ ਆਥਣੇ ਲੈ ਕੇ ਜਾਣੀ ਆ ਆਪਾਂ, ਹੈਰੋ ਆਥਣੇ ਲੈ ਕੇ ਜਾ ਕੇ ਅਤੇ ਮਾਰਨੀ ਹੈ। ਅਤੇ ਡੰਗਰ ਜਮਾਂ ਓਕੇ ਆਪਣੇ ਸਾਰੇ ਐਂ, ਪਸ਼ੂਆਂ ਦੀ ਝੱਗ ਨਿਕਲੀ ਪਈ ਹੈ, ਗਰਮੀ ਜ਼ਿਆਦਾ ਆ। ਮੈਂ ਨਮਾ ਕੇ ਉੱਦਾਂ ਤਾਰੇ ਸੀਗੇ ਸਾਰੇ, ਹੈ ਨਾ, ਅੰਦਰਲੇ ਪਾਸੇ ਬੰਨ੍ਹਤੇ ਸੀਗੇ। ਮੈਂ ਚਲੋ ਬਾਹਰ ਗਰਮੀ ਹੋਊਗੀ। ਅਤੇ ਇਹ ਤੋਂ ਬਾਅਦ 'ਚ ਫਿਰ।